ਤੁਹਾਨੂੰ ਕੀ ਲੱਗਦਾ ਕਿਹੜਾ ਰਾਸ਼ਟਰ ਹੋਣਾ ਚਾਹੀਦਾ? ਤੁਸੀਂ ਜਿਵੇਂ ਇਹ ਚੀਜ਼ਾਂ ਕਹਿ ਰਹੇ
ਜਿਵੇਂ ਇਹ ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ, ਤੁਸੀਂ ਉਸ ਰਾਜ ਦੀ ਕਲਪਨਾ ਕਰਕੇ ਦੇਖੋ, ਉਸ ਰਾਜ ਦੀ ਕਲਪਨਾ ਕਰਕੇ ਦੇਖੋ ਜਿੱਥੇ ਸੋਮਨਾਥ ਮੰਦਰ,
ਹੂੰ। ਹੂੰ। ਜੀ।
ਸੋਮਨਾਥ ਮੰਦਰ ਦੇ ਜਿਹੜੇ ਗੇਟ ਹੈਗੇ ਸੀ,
ਹੂੰ।
ਉਹਨਾਂ ਨੂੰ ਗੇਟਾਂ ਨੂੰ ਜਦੋਂ ਉੱਥੋਂ ਲਿਆਂਦਾ ਗਿਆ ਵਾਪਸ ਅ ਗਜਨੀ ਦੇ ਅਟੈਕ ਤੋਂ ਬਾਅਦ, ਉਹ ਗੇਟ ਵਾਪਸ ਲਿਆਂਦੇ ਗਏ।
ਹੂੰ। ਜੀ।
ਫਿਰ ਉਹਨਾਂ ਨੇ ਕਾਸ਼ੀ ਵਿਸ਼ਵਨਾਥ ਦੇ ਉੱਤੇ ਸੋਨਾ ਚੜਾਇਆ, ਠੀਕ ਹੈ।
ਸੋਨਾ ਚੜਾਇਆ।
ਉਹਨਾਂ ਦੇ ਰਾਜ ਦੇ ਵਿੱਚ ਕਈ ਹਿੰਦੂ ਰਾਜੇ ਸੁਰੱਖਿਅਤ ਸੀ, ਕਈ ਹਿੰਦੂ ਗਵਰਨਰ ਸੀ, ਕਸ਼ਮੀਰ ਦੇ ਗਵਰਨਰ ਸੀ, ਕਈ ਮੁਸਲਮਾਨ ਉੱਚ ਅਹੁਦਿਆਂ ਤੇ ਵਿਰਾਜਮਾਨ ਸੀ ਤੇ ਕਿਸੇ ਧੀ ਭੈਣ ਦੀ ਬੇਪਤੀ ਨਹੀਂ ਹੁੰਦੀ ਸੀ, ਇਦਾਂ ਜਾਤੀਆਂ ਨਹੀਂ ਹੁੰਦੀਆਂ ਸੀ।
ਹੂੰ। ਹੂੰ। ਜੀ। ਹੂੰ।
ਹੁਣ ਲਗਾਤਾਰ ਰੋਜ਼ ਆ ਰਿਹਾ ਹੈਗਾ ਕਿ ਕਿੱਦਾਂ ਮੁਸਲਮ ਭਾਈਚਾਰੇ ਦੇ ਧੀਆਂ ਭੈਣਾਂ ਜਾ ਰਹੀਆਂ, ਉਹਨਾਂ ਨਾਲ ਕਿੱਦਾਂ ਹੋਲੀ ਦੇ ਉੱਤੇ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਹੈਗੀਆਂ।
ਹੂੰ। ਰੰਗ ਹੂੰ।
ਸੋ ਇਹ ਬਦਸਲੂਕੀਆਂ ਬਰਦਾਸ਼ਤ ਕਰਨ ਯੋਗ ਨਹੀਂ ਹੈਗੀਆਂ।
ਹੂੰ।